ਜੀ ਭਰਾਵੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Hoshiarpur Kabuter Baazi channel ਵਿੱਚ ਸਾਰੇ ਭਰਾਵਾਂ ਦਾ ਸਵਾਗਤ ਆ, welcome ਆ ਵੀਰ ਜੀ। ਸੋ ਭਰਾਵੋ, ਅੱਜ ਇੱਕ ਛੋਟੀ ਜਿਹੀ ਜਾਣਕਾਰੀ ਦਵਾਂਗੇ ਜੋ ਕਿ ਆਪਾਂ ਨੇ ਪਹਿਲਾਂ ਵੀ ਵੀਡੀਓ ਵਿੱਚ ਦਿੱਤੀ ਆ, ਤੇ ਸਮੇਂ ਅਨੁਸਾਰ ਕੁਛ ਨਵੇਂ ਭਰਾ ਵੀ ਨਾਲ ਜੁੜਦੇ ਨੇ ਤੇ ਜਾਂ ਚੇਤਾ ਵੀ ਭੁੱਲ ਸਕਦਾ ਕੁਛ ਭਰਾਵਾਂ ਨੂੰ, ਤੇ ਉਸੇ ਚੱਕਰ 'ਚ ਆਪਾਂ ਨੇ ਸੋਚਿਆ ਚਲੋ ਉਹ ਵੀ ਯਾਦ ਕਰਵਾ ਦਿੰਨੇ ਆ। ਤੇ ਨਾਲੇ ਵੀਰੇ ਕਬੂਤਰਾਂ ਦਾ ਕਰੋ ਸ਼ੌਂਕ, ਇਹ ਤਿੰਨੋਂ ਭਰਾ ਨੇ ਸਗੇ, ਤੇ ਜਿਹੜਾ ਚਿੱਟਾ ਸਫੇਦ ਇਹ ਉਡਾਇਆ ਪਹਿਲਾਂ, ਤੇ ਬਾਕੀ ਜਿਹੜੇ ਨੀਲੇ ਰੰਗ ਵਾਲੇ ਆ ਇਸ ਵਾਰੀ ਉਡਾਵਾਂਗੇ। ਦਸ ਪਰ ਆਪੇ ਸਾਫ਼ ਕਰ ਗਏ ਦੋਵੇਂ ਭਰਾ, ਤੇ ਜਿਹੜਾ ਚਿੱਟਾ ਇਹ ਆਪਾਂ ਨੇ ਪੱਟਿਆ। ਤੇ ਸਭ ਤੋਂ ਪਹਿਲਾਂ ਭਰਾਵੋ, ਜਿੱਦਾਂ ਕਬੂਤਰਾਂ ਦੇ ਦੇਖੋ, ਚਿੱਟੇ ਕਬੂਤਰ ਦੇ ਜਿੱਦਾਂ ਪਰ ਨਿਕਲ ਆਏ ਆ, ਦੇਖੋ ਇੰਨੇ ਇੰਨੇ ਆ ਗਏ। ਤੇ ਆਪਾਂ ਨੇ ਪਰਾਂ ਦੀ ਸੰਭਾਲ ਵਾਸਤੇ ਨੋਟਿਕਸ ਪਾਊਡਰ ਜਿਹੜਾ ਉਹ ਕੱਲ੍ਹ ਪਾ ਦਿੱਤਾ। ਤੇ ਆਹ ਆ ਮੇਰੇ ਭਰਾਵੋ ਪਾਊਡਰ, ਜਿੱਦਾਂ ਮਰਜ਼ੀ ਤੁਸੀਂ ਸਕਰੀਨਸ਼ੋਟ ਲੈ ਲਵੋ। ਤੇ ਮੇਰੇ ਵੀਰ ਭਰਾ ਇਹ ਵਾਲਾ ਪਾਊਡਰ ਲੈ ਆਉਣ, ਇਹ ਦੋ ਸੌ ਤੀਹ ਰੁਪਏ ਦਾ ਮਿਲਿਆ, ਪ੍ਰਾਈਜ਼ ਇਹਦਾ ਢਾਈ ਸੌ ਰੁਪਏ ਲਿਖਿਆ ਉੱਪਰ। ਇੱਧਰੋਂ ਸਿੱਧਾ ਆ, ਆਹ ਦੇਖੋ। ਤੇ ਮੇਰੇ ਵੀਰ ਭਰਾ ਇਹ ਵਾਲਾ ਪਾਊਡਰ ਲਿਆ ਕੇ ਕਬੂਤਰਾਂ ਦੇ ਪਾਵੋ, ਤੇ ਕੋਸ਼ਿਸ਼ ਕਰੋ ਮੇਰੇ ਵੀਰ ਭਰਾ ਕਬੂਤਰਾਂ ਦੇ ਛਾਤੀ ਦੇ ਵਿੱਚ ਵੀ ਇਹ ਵਾਲਾ ਪਾਊਡਰ ਪਾਵੋ, ਉੱਪਰ ਵੀ, ਸਾਰੇ ਪਾਸੇ ਤਕਰੀਬਨ ਕਬੂਤਰ ਨੂੰ ਥੋੜ੍ਹਾ ਥੋੜ੍ਹਾ ਪਾਊਡਰ ਜ਼ਰੂਰ ਪਾਵੋ, ਕਿਉਂਕਿ ਛਾਤੀ ਵਿੱਚ ਤੁਸੀਂ ਇੱਕ ਪਰ ਪੱਟ ਕੇ ਦੇਖਿਓ ਕਬੂਤਰ ਦਾ, ਬਹੁਤ ਹੀ ਨਿਗਾਹ ਦੇ ਨਾਲ ਦੇਖਣਾ ਪੈਂਦਾ ਹੈ। ਤੇ ਕਿਤੇ ਨਾ ਕਿਤੇ ਦੇਖਿਓ ਜੂਆਂ ਤਿੰਨ ਚਾਰ ਪੰਜ ਸੱਤ ਇੱਦਾਂ ਲੱਗੀਆਂ ਹੁੰਦੀਆਂ ਬਹੁਤ ਛੋਟੀਆਂ। ਤੇ ਜਦੋਂ ਕਿ ਇਹਨਾਂ ਦਾ ਕੋਈ ਜ਼ਿਆਦਾ ਨੁਕਸਾਨ ਨਹੀਂ, ਜ਼ਿਆਦਾ ਨੁਕਸਾਨ ਵੈਸੇ ਮੱਖੀ ਦਾ ਆ, ਜਿਹੜੀ ਮੱਖੀ ਹੁੰਦੀ ਆ ਜਿਹਨੂੰ ਵਿੱਚ ਕੁਛ ਭਰਾ ਕੁੱਤਾ ਮੱਖੀ ਵੀ ਕਹਿ ਦਿੰਦੇ ਆ, ਕਿ ਉਹ ਮੱਖੀ ਜਿਹੜੀ ਨਾ ਕੈਂਚੀ ਵਾਂਗੂ ਪਰ ਕੱਟ ਦਿੰਦੀ ਵਿੱਚੋਂ, ਤੇ ਉਹ ਪੈਂਦੀ ਆ ਕੂਲੇ ਪਰਾਂ ਨੂੰ, ਕੱਚੇ ਪਰਾਂ ਨੂੰ, ਜਿਵੇਂ ਕਿ ਨਵੇਂ ਪਰ ਹੁੰਦੇ ਆ। ਕੋਸ਼ਿਸ਼ ਤਾਂ ਸ਼ਾਇਦ ਇਹਨਾਂ ਦੀ ਇਹੀ ਹੁੰਦੀ ਆ ਪਰਾਂ ਵਿੱਚੋਂ ਪਾਊਡਰ ਚੱਕਣ ਦੀ, ਪਾਊਡਰ ਖਾਣ ਦੀ, ਤੇ ਪਰ ਮਸਲਾ ਇਹ ਬਣ ਜਾਂਦਾ ਹੈ ਕਿ ਜਿਹੜੇ ਪਰ ਨਵੇਂ ਆਉਂਦੇ ਹੁੰਦੇ ਆ ਤੇ ਉਹ ਪਰ ਖਰਾਬ ਹੋ ਜਾਂਦੇ ਆ, ਉਹ ਕੱਟੇ ਵੱਢੇ ਜਾਂਦੇ, ਠੀਕ ਹੈ ਨਾ। ਤੇ ਉਹ ਜਿਹੜੀ ਮੱਖੀ ਉਹ ਨੁਕਸਾਨ ਕਰ ਦਿੰਦੀ ਆ। ਤੇ ਇਸ ਕਰਕੇ ਮੇਰੇ ਵੀਰ ਭਰਾ ਇੱਕ ਵਾਰੀ ਹੁਣ ਆਪਾਂ ਨੇ ਪਾਊਡਰ ਪਾਇਆ, ਇੱਕ ਵਾਰੀ ਜਦੋਂ ਸਰ ਪਰ ਥੋੜ੍ਹੇ ਹੋਰ ਹੋ ਜਾਣਗੇ ਤੇ ਆਪਾਂ ਫੇਰ ਪਾਵਾਂਗੇ ਪਾਊਡਰ। ਤੇ ਇਹ ਨੋਟਿਕਸ ਪਾਊਡਰ ਜ਼ਰੂਰ ਪਾਵੋ ਆਪਣੇ ਕਬੂਤਰਾਂ ਦੇ ਪਰਾਂ ਦੇ ਵਿੱਚ, ਤੇ ਤੁਹਾਡੇ ਕਬੂਤਰ ਜਿਹੜੇ ਉਹ ਸੈੱਟ ਰਹਿਣਗੇ, ਪਰ ਨਹੀਂ ਖਰਾਬ ਹੋਣਗੇ, ਕਿਉਂਕਿ ਕਬੂਤਰਾਂ ਨੇ ਪਰਾਂ ਦੇ ਸਿਰ 'ਤੇ ਬਾਜ਼ੀਆਂ ਜਿੱਤਣੀਆਂ ਹੁੰਦੀਆਂ, ਉੱਡਣਾ ਹੁੰਦਾ। ਇੱਕ ਇੱਕ ਪਰ ਦਾ ਮੁੱਲ ਹੈ ਇਸ ਟਾਈਮ, ਠੀਕ ਆ ਭਰਾਵੋ। ਤੇ ਇਹ ਖਾਸ ਚੀਜ਼ ਦਾ ਖਿਆਲ ਰੱਖਿਓ। ਬਾਕੀ ਗੱਲ ਕਰਦੇ ਹਾਂ ਕਿ ਜਿਵੇਂ ਕਿ ਨੈੱਟ ਦੇ ਉੱਪਰ ਕਾਫੀ ਗੇਮ ਦੱਸੀ ਜਾਂਦੀ ਪਈ ਆ ਹੈ ਨਾ। ਕਾਫੀ ਉਸਤਾਦ ਲੋਕ ਵੀ ਗੇਮ ਦੱਸਦੇ ਪਏ ਆ ਤੇ ਕੁਛ ਭਰਾ ਉਹ ਗੇਮ ਨੂੰ ਯੂਜ਼ ਵੀ ਕਰਦੇ ਪਏ ਆ। ਭਰਾਵੋ, ਮੁੱਕਦੀ ਗੱਲ ਕਰਦੇ ਆ ਕਿ ਮੈਂ ਪਹਿਲਾਂ ਵੀ ਕਹਿੰਦਾ ਹੁੰਨਾ, ਕੋਈ ਤੁਹਾਨੂੰ ਕੁਛ ਵੀ ਨਹੀਂ ਦੇ ਸਕਦਾ ਜਿੰਨਾ ਚਿਰ ਤੁਸੀਂ ਰੱਖਣ ਦੇ ਯੋਗ ਨਹੀਂ ਬਣ ਜਾਂਦੇ, ਠੀਕ ਹੈ ਨਾ। ਬੇਸ਼ੱਕ ਦੀ ਤੁਹਾਨੂੰ ਕੋਈ ਇੱਕ ਘੰਟੇ ਦਾ ਭਾਸ਼ਣ ਦੇਵੇ, ਜੇਕਰ ਤੁਸੀਂ ਉਸ ਦੇ ਉੱਪਰ ਅਮਲ ਹੀ ਨਾ ਕੀਤਾ ਤੇ ਉਹ ਚੀਜ਼ ਤੁਹਾਡੇ ਬਿਲਕੁਲ ਵੀ ਫਾਇਦੇਮੰਦ ਨਹੀਂ ਹੋਵੇਗੀ, ਠੀਕ ਹੈ। ਤੇ ਸਭ ਤੋਂ ਪਹਿਲਾਂ ਵੀਰੋ ਜਿਹੜੀ ਗੇਮ ਹੈ, ਪਹਿਲੀ ਤੇ ਮੈਂ ਉਸਤਾਦ ਲੋਕਾਂ ਦੀ ਗੱਲ ਕਰਦਾ ਹਾਂ ਕਿ ਆਪਾਂ ਸੱਚ ਜਾਣਿਓ, ਜੇ ਮੈਂ ਮੇਰੇ ਵੱਲੋਂ ਪੁੱਛੋ ਤੇ ਗੇਮਾਂ ਨੈੱਟ 'ਤੇ ਨਹੀਂ ਦੱਸੀਆਂ ਜਾਂਦੀਆਂ, ਠੀਕ ਹੈ। ਜਿਹੜੇ ਉਸਤਾਦ ਨੇ ਵੀ ਠੋਕਰਾਂ ਖਾਧੀਆਂ ਹੋਣ, ਉਹ ਨੈੱਟ ਦੇ ਉੱਪਰ ਗੇਮਾਂ ਨਹੀਂ ਦੱਸਦਾ, ਠੀਕ ਆ, ਜਿਹਨੇ ਖੁਦ ਠੋਕਰਾਂ ਖਾਧੀਆਂ ਹੋਣ। ਮੈਂ ਇਹ ਗੱਲ ਨਹੀਂ ਇੱਥੇ ਕਰਦਾ ਪਿਆ ਕਿ ਉਹਨੇ ਪੈਸੇ ਖਰਚੇ ਹੋਣ ਤੇ ਉਹ ਵੀ ਪੈਸੇ ਵੱਟਣ ਦੇ ਕਰਕੇ ਨੈੱਟ 'ਤੇ ਨਹੀਂ ਪਾਉਂਦਾ। ਇਹ ਨਹੀਂ ਮਤਲਬ ਹੈਗਾ ਕਿ ਮੈਂ ਪੈਸਿਆਂ ਦੀ ਗੇਮ ਹੀ ਦਊਂਗਾ ਕਿਸੇ ਨੂੰ। ਉਹ ਇਸ ਕਰਕੇ ਨਹੀਂ ਨੈੱਟ 'ਤੇ ਪਾਉਂਦਾ, ਉਹ ਇਹ ਚੀਜ਼ ਨੂੰ ਚੰਗੀ ਤਰ੍ਹਾਂ ਨੇੜੇ ਤੋਂ ਜਾਣ ਲੈਂਦਾ ਕਿ ਕੋਈ ਇਸ ਚੀਜ਼ ਦੀ ਕਦਰ ਨਹੀਂ ਕਰਦਾ ਤੇ ਛੇਤੀ ਕੋਈ ਵੀ ਇਸ ਚੀਜ਼ ਦੇ ਉੱਪਰ ਅਮਲ ਨਹੀਂ ਕਰਦਾ, ਠੀਕ ਆ। ਫ੍ਰੀ ਵਾਲੀ ਚੀਜ਼ ਬੇਕਾਰ ਹੀ ਲੱਗਦੀ ਆ। ਮੰਨ ਲਓ ਆਹ ਤਿੰਨ ਕਬੂਤਰ ਆ ਸਾਹਮਣੇ, ਪਰਲੀ ਸਾਈਡ ਖੁੱਡਾ, ਇਹ ਆਪਣੇ ਚੋਟੀ ਦੇ ਕਬੂਤਰ ਆ ਤਿੰਨੋਂ। ਕੋਈ ਗਾਹਕ ਆਵੇ ਮੇਰੇ ਕੋਲ ਤੇ ਮੈਂ ਇਹ ਤਿੰਨ ਕੱਢ ਕੇ ਦਿਖਾਲਦਾ, ਭਰਾਵਾ ਇਹੀ ਦੇਣੇ ਆ। ਉਹਨੇ ਕਹਿਣਾ ਨਹੀਂ, ਹੋਰ ਕੋਈ ਦੇਣਾ ਤੇ ਫੇਰ ਗੱਲ ਕਰ। ਫਿਲਹਾਲ ਉਹਦੀ ਜ਼ਿਆਦਾ ਵਿੱਚ ਨਜ਼ਰ ਆਊਗੀ ਦੂਸਰੇ ਕਬੂਤਰਾਂ ਦੇ, ਇਹਨਾਂ ਨੂੰ ਛੱਡ ਕੇ। ਆਖਰਕਾਰ ਸ਼ਾਇਦ ਉਹਨੂੰ ਖੜਨੇ ਪੈ ਜਾਣ, ਕਿਉਂਕਿ ਉਹ ਦੂਰੋਂ ਆਇਆ ਹੋਊਗਾ ਤੇ ਜਾਂ ਲੈਣ ਦੇ ਮੋਟਿਵ ਦੇ ਨਾਲ ਹੀ ਆਇਆ ਹੋਊਗਾ, ਫਿਰ ਉਹ ਲੈ ਕੇ ਹੀ ਜਾਊਗਾ। ਚਲੋ ਇਹਨਾਂ ਵਿੱਚੋਂ ਤਿੰਨਾਂ 'ਚੋਂ ਉਹਨੂੰ ਜਿਹੜਾ ਚੰਗਾ ਲੱਗੂ ਫਿਰ ਉਹ ਲੈ ਜਾਊਗਾ ਜਾਂ ਨਾ ਖੜੂਗਾ। ਜ਼ਿਆਦਾ ਧਿਆਨ ਉਹਦਾ ਦੂਜੇ ਕਬੂਤਰਾਂ 'ਚ ਹੋਊਗਾ, ਬੇਸ਼ੱਕ ਦੀ ਮੈਂ ਚੰਗੇ ਦਿਖਾਲ ਦੇਵਾਂ, ਠੀਕ ਹੈ ਨਾ। ਇਸ ਤਰ੍ਹਾਂ ਹੀ ਜਦੋਂ ਅਸੀਂ ਨੈੱਟ ਦੇ ਉੱਪਰ ਗੇਮ ਪਾਉਂਦੇ ਹਾਂ ਕਬੂਤਰਾਂ ਦੇ ਬਾਰੇ, ਹੈ ਨਾ, ਠੰਡੇ ਪਾਣੀ ਬਾਰੇ ਜਾਂ ਗੁੜ ਬਾਰੇ, ਤੇ ਕੋਈ ਵੀ ਅਮਲ ਨਹੀਂ ਕਰਦਾ ਇਹ ਚੀਜ਼ ਦੇ ਉੱਪਰ। ਤੇ ਠੋਕਰਾਂ ਤੋਂ ਬਿਨਾਂ ਭਰਾਵੋ ਸਿੱਖਿਆ ਵੀ ਨਹੀਂ ਜਾਂਦਾ। ਜਿੰਨਾ ਚਿਰ ਤੁਸੀਂ ਗਲਤੀ ਨਹੀਂ ਨਾ ਕਰਦੇ, ਓਨਾ ਚਿਰ ਤੁਸੀਂ ਨਹੀਂ ਸਿੱਖ ਸਕਦੇ, ਠੀਕ ਆ। ਸਾਰੀ ਗੇਮ ਆਪਣੇ ਉਸਤਾਦ ਕੋਲ ਲੈ ਲਓ, ਅੱਜ ਹੀ ਲੈ ਲਓ, ਤੁਸੀਂ ਨਹੀਂ ਗੇਮ ਕਰ ਸਕਦੇ। ਸਾਰਾ ਕੁਛ ਤੁਹਾਨੂੰ ਕੋਈ ਲਿਖ ਕੇ ਦੇ ਦੂਗਾ, ਤੁਸੀਂ ਕਰ ਹੀ ਨਹੀਂ ਸਕਦੇ, ਠੀਕ ਹੈ। ਇਹ ਤੁਹਾਨੂੰ ਕਰ ਕਰਕੇ ਦੇਖਣਾ ਪਊਗਾ।
ਸਾਨੂੰ ਵੀ ਜਦੋਂ ਭਾਜੀ ਨੇ ਦੱਸਿਆ ਸੀਗਾ, ਆਪਣੇ ਭਾਜੀ ਹੁਣੇ ਹੈਗੇ ਆ ਉਸਤਾਦ ਆਪਣੇ, ਉਹਨਾਂ ਨੇ ਜਦੋਂ ਆਪਾਂ ਨੂੰ ਦੱਸਿਆ ਸੀਗਾ ਤੇ ਉਹਨਾਂ ਨੇ ਸਿੱਧੀਆਂ ਆਪਾਂ ਨੂੰ ਚੀਜ਼ਾਂ ਦੱਸੀਆਂ ਸੀ, ਇੱਦਾਂ ਇੱਦਾਂ ਕਰਕੇ ਕਬੂਤਰ ਉਡਾ ਲਿਓ। ਇੰਨਾ ਟਾਈਮ ਨਹੀਂ ਸੀ ਉਹਨਾਂ ਕੋਲੋਂ, ਬਾਹਰ ਰਹਿੰਦੇ ਆ, ਤੇ ਉਹਨਾਂ ਨੇ ਕਿਹਾ ਕਿ ਇੱਦਾਂ ਇੱਦਾਂ ਕਰਕੇ ਉਡਾ ਲਿਓ। ਚਲੋ ਆਪਾਂ ਬਾਜ਼ੀਆਂ ਜਿੱਤੀਆਂ ਵੀ, ਚੰਗੇ ਕਬੂਤਰ ਉੱਡੇ ਆਪਣੇ, ਠੀਕ ਹੈ ਨਾ? ਤੇ ਚਲੋ ਆਪਾਂ ਹਾਰੇ ਵੀ, ਟਾਈਮ ਟੂਮ ਦੀ ਕਟਿੰਗ ਵਿੱਚ ਵੀ ਹਾਰੇ ਆ, ਤੇ ਉਹ ਭਾਜੀ ਹੁਣਾਂ ਦੇ ਦੱਸੇ ਮੁਤਾਬਕ ਹੀ ਆਪਾਂ ਨੇ ਸਾਂਭੇ ਕਬੂਤਰ। ਪਰ ਅੱਜ ਤਿੰਨ ਸਾਲ ਹੋ ਗਏ ਤਕਰੀਬਨ, ਤਿੰਨਾਂ ਕੁ ਸਾਲਾਂ ਬਾਅਦ ਸਮਝ ਆਉਣੀ ਸ਼ੁਰੂ ਹੋ ਗਈ ਕਿ ਫਲਾਨੀ ਚੀਜ਼ ਭਾਜੀ ਹੁਣੇ ਕਿਉਂ ਦਬਾਉਂਦੇ ਸੀ ਕਬੂਤਰ ਨੂੰ ਤੇ ਫਲਾਨੀ ਚੀਜ਼ ਕਿਉਂ ਦਬਾਉਂਦੇ ਸੀ, ਕਿਉਂਕਿ ਉਹ ਬਾਹਰ ਬੈਠੇ ਸੀ, ਉਹਨਾਂ ਨੇ ਸਾਡੇ ਕਬੂਤਰ ਨਹੀਂ ਸੀ ਦੇਖੇ। ਕਈਆਂ ਥਾਵਾਂ ਤੇ ਆਪਾਂ ਹਾਰੇ ਵੀ, ਗਲਤੀਆਂ ਹੋਈਆਂ, ਕਿਉਂਕਿ ਉਹਨਾਂ ਨੇ ਕਬੂਤਰ ਨਹੀਂ ਸੀ ਦੇਖੇ ਸਾਡੇ ਖੁੱਡੇ ਦਾ, ਉਹਨਾਂ ਨੇ ਦੇਖਿਆ ਨਹੀਂ ਸੀ ਕਿੱਦਾਂ ਦਾ ਸੈਟਅਪ ਹੈ, ਕਿੱਦਾਂ ਆਪਾਂ ਕਬੂਤਰ ਰੱਖਦੇ ਹਾਂ, ਕਿਹੜੀ ਖੁਰਾਕ ਪਾਉਂਦੇ ਪਏ ਹਾਂ, ਸਾਡੇ ਕੋਲ ਕਿਹੜੀ ਗਲਤੀ ਹੁੰਦੀ ਵੀ ਨਹੀਂ। ਉਹਨਾਂ ਨੇ ਮੌਕੇ ਦੇ ਮੌਕੇ ਕਹਿਣਾ ਇੱਦਾਂ ਦਾ ਤਿਆਰ ਕਰ ਲਓ ਤੇ ਆਪਾਂ ਛੱਡ ਲੈਣਾ। ਉੱਦਾਂ ਗੱਲ ਨਹੀਂ ਬਣਦੀ। ਜੇਕਰ ਤੁਸੀਂ ਆਪਣੀ ਬਣੀ ਆ ਕਾਫੀ ਥਾਂ ਤੇ, ਤੇ ਕਹਿਣ ਦਾ ਭਾਵ ਆ ਕਿ ਸ਼ਾਇਦ ਆਪਣੇ ਕਬੂਤਰ ਤੁੱਕੇ ਨਾਲ ਹੀ ਘਰੇ ਆਪਣੇ ਕੋਲ ਸਹੀ ਸਾਂਭੇ ਜਾਂਦੇ ਸੀ, ਜਿਹਦੇ ਕਰਕੇ ਕਿ ਭਾਜੀ ਹੁਣਾਂ ਦੀ ਗੇਮ ਕੰਮ ਕਰਦੀ ਰਹੀ ਕਬੂਤਰਾਂ ਦੇ ਉੱਪਰ, ਠੀਕ ਹੈ ਨਾ? ਤੇ ਹੋ ਸਕਦਾ ਹੋਰ ਭਰਾ ਦੀ ਵੀ ਤੁੱਕੇ ਦੇ ਨਾਲ ਗੇਮ ਕੰਮ ਕਰ ਜਾਵੇ, ਤੇ ਪਰ ਤੁੱਕੇ ਨਾਲ ਬਹੁਤਾ ਟਾਈਮ ਨਹੀਂ ਕੰਮ ਚੱਲਦਾ, ਠੀਕ ਹੈ ਨਾ? ਤੁੱਕੇ ਨਾਲ ਨਹੀਂ ਬਹੁਤਾ ਟਾਈਮ ਚੱਲਦਾ। ਤੇ ਉਹ ਭਾਜੀ ਹੁਣਾਂ ਚਲੋ ਬਾਜ਼ੀਆਂ ਜਿੱਤੇ ਵੀ ਆ, ਹਾਰੇ ਵੀ ਆ, ਠੀਕ ਹੈ ਨਾ? ਤੇ ਮੈਂ ਉਹ ਗੱਲ ਬਾਰ-ਬਾਰ ਕਰਦਾ ਹਾਂ ਕਿ ਤੁਸੀਂ ਘਰ 'ਚ ਕਬੂਤਰ, ਗੇਮ ਤੁਹਾਡੀ ਪੂਰਾ ਸਾਲ ਦੀ ਹੁੰਦੀ ਆ, ਇੱਕ ਦਿਨ ਦੀ ਗੇਮ ਨਹੀਂ ਹੁੰਦੀ। ਜੇਕਰ ਤੁਸੀਂ ਦਸ ਕਬੂਤਰਾਂ ਨੂੰ ਇੱਕੋ ਬੰਦੇ ਨੂੰ ਫੜਾ ਕੇ ਆ ਜਾਓਗੇ, ਵੱਖਰੇ ਵੱਖਰੇ ਬੰਦਿਆਂ ਦੇ ਕਬੂਤਰ ਉਹਨੇ ਇੱਕ ਇੱਕ ਫੜਿਆ ਹੋਊਗਾ ਤਿਆਰ ਕਰਨ ਵਾਸਤੇ, ਠੀਕ ਆ? ਉਹਨਾਂ ਵਿੱਚੋਂ ਇੱਕ ਦੋ ਜਿੱਤਣਗੇ, ਤਿੰਨ ਜਿੱਤਣਗੇ, ਤੇ ਜਿਹਨਾਂ ਦੇ ਸਹੀ ਕਬੂਤਰ ਸਾਲ ਦੀ ਸਾਂਭ ਸੰਭਾਲ ਹੋਏਗੀ ਜਾਂ ਸਹੀ ਉਡਾਈਆਂ, ਸਹੀ ਜਾਣਕਾਰੀ ਨਾਲ ਕਬੂਤਰ ਉੱਡੇ ਹੋਣਗੇ, ਉਹ ਕਬੂਤਰ ਜਿੱਤ ਜਾਣਗੇ, ਨਹੀਂ ਤਾਂ ਖਿਡਾਰੀ ਵੀ ਮਾੜੇ ਕਬੂਤਰ ਨੂੰ ਨਹੀਂ ਜਿਤਾ ਸਕਦਾ, ਠੀਕ ਆ? ਬਿਲਕੁਲ ਨਹੀਂ, ਖਿਡਾਰੀ ਆਮ ਕਬੂਤਰ ਨੂੰ ਨਹੀਂ ਜਿਤਾ ਸਕਦਾ। ਇਹ ਘਰ ਦੀ ਮਿਹਨਤ ਨਾਲ ਗੇਮਾਂ ਕੰਮ ਕਰਦੀਆਂ ਆ, ਠੀਕ ਆ ਭਰਾਵੋ? ਤੇ ਮੈਂ ਇੱਕੋ ਹੀ ਗੱਲ ਜਾਣਦਾ ਆ ਕਿ ਜਿਹੜਾ ਬੰਦਾ ਤੇ ਕਬੂਤਰ ਦੀ ਸਾਂਭ ਸੰਭਾਲ ਬਾਰੇ ਨੈੱਟ ਦੇ ਉੱਪਰ ਦੱਸਦਾ ਆ, ਸਾਲ ਦੀ ਸਾਂਭ ਸੰਭਾਲ ਬਾਰੇ, ਮੈਂ ਉਸੇ ਨੂੰ ਹੀ ਉਸਤਾਦ ਮੰਨਦਾ ਆ, ਠੀਕ ਆ ਜੀ? ਗੇਮ ਚੀਜ਼ ਇਸੇ ਕਰਕੇ ਪਰਦੇ 'ਚ ਹੀ ਰਹਿਣੀ ਚਾਹੀਦੀ ਆ। ਮੇਰੇ ਕਹਿਣ ਦਾ ਮਤਲਬ ਇਹ ਨਹੀਂ ਗਾ ਕਿ ਮੈਂ ਕਿਸੇ ਚੀਜ਼ ਦਾ ਵਿਰੋਧ ਕਰਦਾ ਪਿਆ ਕਿ ਕੋਈ ਵੀਡੀਓ ਨਾ ਪਾਵੇ ਤੇ ਜਾਂ ਸਿੱਖਣ ਵਾਲੇ ਭਰਾ ਨੂੰ ਕੁਛ ਸਿੱਖਣ ਨੂੰ ਨਾ ਮਿਲੇ। ਮਿਲਣਾ ਚਾਹੀਦਾ ਆ, ਪਰ ਮੈਨੂੰ ਹੁਣ ਤੱਕ ਹਜ਼ਾਰਾਂ ਹੀ ਫੋਨ ਆ ਚੁੱਕੇ ਆ, ਤੇ ਆਏ ਮੈਨੂੰ ਕਿਹੜੇ ਖਿਡਾਰੀਆਂ ਦੇ? ਜਿਨ੍ਹਾਂ ਨੂੰ ਬਿਲਕੁਲ ਜਾਣਕਾਰੀ ਨਹੀਂ ਗੀ, ਜਿਨ੍ਹਾਂ ਕੋਲ ਘਰੇ ਕਬੂਤਰ ਨਹੀਂ ਸਾਂਭੇ ਜਾਂਦੇ। ਤੇ ਜਿਹੜਾ ਘਰੇ ਕਬੂਤਰ ਸਾਂਭਣੇ ਸਿੱਖ ਗਿਆ, ਗੇਮ ਉਹਦੇ ਤੋਂ ਦੂਰ ਨਹੀਂ ਗੀ, ਠੀਕ ਹੈ? ਗੇਮ ਉਹਦੇ ਤੋਂ ਦੂਰ ਨਹੀਂ ਰਹਿ ਗਈ।
ਹੁਣ ਕੁਛ ਭਰਾ ਵਿੱਚ ਇੱਦਾਂ ਵੀ ਕਰ ਸਕਦੇ ਆ ਕਿ ਵੀਰੇ ਤੂੰ ਦੱਸ ਸਹੀ, ਕਰ ਅਸੀਂ ਆਪੇ ਲਵਾਂਗੇ, ਠੀਕ ਹੈ ਨਾ। ਉਹਨਾਂ ਨੂੰ ਵੀ ਮੈਂ ਇਹ ਗੱਲ ਦੱਸ ਦੇਣੀ ਚਾਹੁੰਦਾ ਆ ਕਿ ਜੇਕਰ ਕਰ ਤੁਸੀਂ ਆਪੇ ਲਵੋਗੇ ਤਾਂ ਹੁਣ ਤੱਕ ਤੁਹਾਨੂੰ ਕਰ ਲੈਣਾ ਚਾਹੀਦਾ ਸੀਗਾ, ਪਿੱਛੇ ਕਿਉਂ ਰਹਿ ਗਏ ਹੁਣ ਤੱਕ? ਜੇ ਤੁਸੀਂ ਇੰਨੇ ਤੇਜ਼ ਦਿਮਾਗ ਦੇ, ਸ਼ਾਤਰ ਦਿਮਾਗ ਦੇ ਆ, ਤੇ ਹੁਣ ਤੱਕ ਤੁਹਾਨੂੰ ਕਰ ਲੈਣਾ ਚਾਹੀਦਾ ਸੀਗਾ, ਠੀਕ ਆ। ਤੇ ਲੰਮਾ ਸਮਾਂ ਕੋਈ ਵੀ ਕਿਸੇ ਨਾਲ ਨਹੀਂ ਜੁੜਦਾ। ਬਹੁਤ ਬੰਦੇ ਆਏ ਆਪਣੇ ਨਾਲ ਜੁੜੇ, ਆਪ ਹੀ ਛੱਡ ਕੇ ਗਏ ਸਾਰੇ, ਕਿਉਂਕਿ ਉਹਨਾਂ ਨੂੰ ਸੀਗਾ ਕਿ ਦਿਨਾਂ ਦੇ ਵਿੱਚ ਗੇਮ ਦੱਸੂਗਾ ਭਾਜੀ ਜਾਂ ਦਿਨਾਂ ਦੇ ਵਿੱਚ ਅਸੀਂ ਸਾਂਭ ਸੰਭਾਲ ਕਰਕੇ ਕਬੂਤਰ ਉਡਾਉਣੇ ਸ਼ੁਰੂ ਕਰ ਦੇਵਾਂਗੇ। ਪਰ ਜਿਹੜੀ ਗੱਲ ਦਾ ਮੈਨੂੰ ਪਤਾ, ਉਹ ਗੱਲ ਦਾ ਉਹਨਾਂ ਨੂੰ ਨਹੀਂ ਗਾ ਪਤਾ, ਠੀਕ ਹੈ ਨਾ। ਮੈਨੂੰ ਪਤਾ ਕਿ ਉਹ ਇੱਦਾਂ ਨਹੀਂ ਉਡਾ ਸਕਦੇ, ਵਿਸ਼ਵਾਸ ਉੱਠ ਜਾਂਦਾ। ਕੱਲ੍ਹ ਨੂੰ ਉਹਨਾਂ ਦੇ ਕਬੂਤਰ ਨਾ ਉੱਡੇ ਤਾਂ ਉਹਨਾਂ ਨੇ ਕਹਿਣਾ ਗਲਤ ਸਮਾਨ ਦੱਸਿਆ ਜਾਂ ਦਿੱਤਾ। ਹੋਈ ਵੀ ਇੱਦਾਂ, ਤਿਆਰ ਵੀ ਕੀਤੇ ਕਬੂਤਰ ਕਈਆਂ ਦੇ, ਸਮਾਨ ਵੀ ਦਿੱਤਾ, ਮਹਿੰਗੇ ਤੋਂ ਮਹਿੰਗਾ ਸਮਾਨ ਦਿੱਤਾ ਕੋਲੋਂ, ਅਗਲਿਆਂ ਦੇ ਨਹੀਂ ਜਿੱਤੇ ਤੇ ਉਹ ਦੂਸਰਾ ਪਾਸਾ ਕਰ ਲਿਆ ਉਹਨਾਂ ਨੇ, ਕਿਨਾਰਾ ਕਰ ਲਿਆ ਕਿ ਸ਼ਾਇਦ ਇੱਧਰ ਆਪਣੀ ਗੱਲ ਨਹੀਂ ਬਣਨੀ ਜਾਂ ਸਾਡੇ ਕੋਲ, ਮਤਲਬ ਮੇਰੇ ਵੱਲੋਂ ਕਿ ਇਹਦੇ ਕੋਲ ਕੱਖ ਵੀ ਹੈ ਨਹੀਂ ਗਾ, ਠੀਕ ਹੈ ਨਾ। ਕਬੂਤਰ ਆਪਣੇ ਘਰ ਤਿਆਰ ਕਰਕੇ ਆਪ ਹੀ ਜਿੱਤਿਆ ਜਾ ਸਕਦਾ ਆ। ਕਿਸੇ ਦਾ ਕਬੂਤਰ ਫੜ ਕੇ ਬਹੁਤ ਔਖਾ ਆ ਜਿਤਾਉਣਾ, ਬਹੁਤ ਔਖਾ, ਠੀਕ ਆ ਭਰਾਵੋ। ਤੇ ਦੁਨੀਆ ਛੇਤੀ ਵਿਸ਼ਵਾਸ ਵੀ ਨਹੀਂ ਕਰਦੀ, ਠੀਕ ਆ ਨਾ। ਤੁਸੀਂ ਇੱਕ ਕਬੂਤਰ ਕਿਸੇ ਦਾ ਹਰਾ ਦਿਓ, ਦੂਜੀ ਵਾਰੀ ਬੰਦਾ ਤੁਹਾਡੇ ਕੋਲ ਆਊਗਾ ਹੀ ਨਹੀਂ, ਬੇਸ਼ੱਕ ਦੀ ਤੁਸੀਂ ਜਿੰਨੀ ਮਰਜ਼ੀ ਮਿਹਨਤ ਲਾਤੀ ਹੋਵੇ ਉਸ ਕਬੂਤਰ ਦੇ ਉੱਪਰ, ਠੀਕ ਆ। ਤੁਸੀਂ ਤਾਂ ਜਿਹੜਾ ਕੰਮ ਕਰਨਾ ਇੱਕ ਦਿਨ 'ਚ ਉਹੀ ਕਰਨਾ ਆ, ਪਰ ਤੁਹਾਨੂੰ ਇਹ ਥੋੜ੍ਹੀ ਪਤਾ ਉਹਨੇ ਪਿੱਛੇ ਸਾਲ ਦੇ ਵਿੱਚ ਕੀ ਕੀਤਾ ਆ। ਸਾਲ ਦੀ ਛੱਡੋ, ਮਹੀਨੇ 'ਚ ਉਹਨੇ ਕੀ ਕੀਤਾ ਆ, ਠੀਕ ਆ। ਤੇ ਤੁਸੀਂ ਆਪਣੇ ਤਰੀਕੇ ਨਾਲ ਕਰ ਲਿਆ ਸਾਰਾ ਕੁਝ, ਤੁਹਾਨੂੰ ਪਤਾ ਹੀ ਨਹੀਂਗਾ ਕਬੂਤਰ ਠੰਡਾ ਆ ਜਾਂ ਗਰਮ ਆ, ਕਿਹੜਾ ਮਜਾਜ ਰੱਖਦਾ, ਕੀ ਹਿਸਾਬ ਕਿਤਾਬ ਹੈ, ਹੈ ਨਾ। ਤੇ ਉਹਦੇ ਬਾਰੇ ਤੁਹਾਨੂੰ ਪਤਾ ਹੀ ਨਹੀਂ ਕਿਸੇ ਗੱਲ ਦਾ। ਤੇ ਪਹਿਲੀ ਗੱਲ ਤਾਂ ਬੰਦੇ ਝੂਠ ਬਹੁਤ ਬੋਲਦੇ ਆ, ਅੱਜ ਇੰਨੇ ਵਜੇ ਉਤਰਿਆ ਆ, ਇੰਨਾ ਟਾਈਮ ਕਰ ਗਿਆ। ਕਹਿਣ ਦਾ ਭਾਵ ਬਾਜੀ ਗੇਮ ਲੈਣ ਦੇ ਮਾਰੇ, ਕੁਛ ਸਿੱਖਣ ਦੇ ਮਾਰੇ ਧੱਕੇ ਨਾਲ ਹੀ, ਤੇ ਇੱਦਾਂ ਸਿੱਖਿਆ ਨਹੀਂ ਜਾਂਦਾ ਭਰਾਵੋ। ਜੋ ਮਰਜ਼ੀ ਵੀ ਕਰ ਲਓ, ਗਲਤੀਆਂ ਕਰਕੇ ਸਿੱਖਿਆ ਜਾਂਦਾ, ਲੰਬਾ ਸਮਾਂ ਕਿਸੇ ਦੇ ਨਾਲ ਜੁੜਨਾ ਪੈਂਦਾ ਆ, ਠੀਕ ਹੈ। ਤੇ ਜੇਕਰ ਤੁਸੀਂ ਤੁੱਕੇ ਨਾਲ ਦੋ ਚਾਰ ਬਾਜ਼ੀਆਂ ਜਿੱਤ ਵੀ ਲਈਆਂ ਨੇ ਨੈੱਟ ਦੀ ਗੇਮ ਦੇ ਉੱਪਰ ਕੁਛ ਸਿੱਖ ਕੇ, ਤੇ ਉਹ ਤੁੱਕੇ ਦਾ ਤੁੱਕਾ ਹੀ ਆ, ਠੀਕ ਆ। ਉਹ ਸਿੱਧਾ ਤੁਸੀਂ ਉੱਥੋਂ ਚੀਜ਼ ਚੁੱਕੀ ਹੈ ਤੇ ਉੱਦਾਂ ਵਰਤ ਕੇ ਤੁਸੀਂ ਜਿੱਤ ਗਏ ਆ ਤੁੱਕੇ ਦੇ ਨਾਲ। ਪਰ ਜਿੱਦਣ ਤੁਸੀਂ ਹਾਰੇ, ਉੱਦਣ ਤੁਹਾਨੂੰ ਵਿੱਚ ਦੇਖਣਾ ਪੈਣਾ ਕਿ ਤੁਹਾਡੇ ਕੋਲ ਗੜਬੜ ਕਿੱਥੋਂ ਹੋਈ ਆ, ਗਲਤੀ ਤੁਹਾਡੇ ਕੋਲ ਕੀ ਹੋਈ ਆ। ਜਿੱਦਣ ਤੁਸੀਂ ਭਰਾਵੋ ਇੱਕ ਚੀਜ਼ ਹੀ ਗਲਤੀ ਫੜ ਗਏ ਨਾ, ਇੱਕ ਗਲਤੀ ਹੀ ਫੜ ਗਏ ਤੇ ਤੁਸੀਂ ਗੇਮ ਹੀ ਸਿੱਖ ਗਏ। ਸਾਰੀ ਕਿਤਾਬ ਹੀ ਤੁਹਾਡੇ ਅੱਗੇ ਖੁੱਲ੍ਹੀ ਪਈ ਆ ਫਿਰ, ਠੀਕ ਹੈ। ਜਿੱਦਾਂ ਤੁਸੀਂ ਇੱਕ ਗਲਤੀ ਫੜ ਗਏ ਨਾ ਆਪਣੀ ਕਿ ਅਸੀਂ ਇਸ ਵਜ੍ਹਾ ਤੋਂ ਬਾਜੀ ਹਾਰੇ ਹਾਂ ਜਾਂ ਸਾਡਾ ਇਸ ਵਜ੍ਹਾ ਤੋਂ ਸੀਜ਼ਨ ਖਰਾਬ ਹੋਇਆ, ਤਾਂ ਕਿਤਾਬ ਤੁਹਾਡੇ ਸਾਹਮਣੇ ਖੁੱਲ੍ਹੀ ਪਈ ਆ, ਜੇ ਤੁਸੀਂ ਉਹ ਇੱਕ ਗਲਤੀ ਸੁਧਾਰ ਲਈ ਤੇ, ਠੀਕ ਆ। ਉਸ ਗਲਤੀ ਦੇ ਨਾਲ ਹਜ਼ਾਰਾਂ ਗਲਤੀਆਂ ਜੁੜੀਆਂ ਆ, ਉਹ ਹਜ਼ਾਰਾਂ ਗਲਤੀਆਂ ਤੁਸੀਂ ਸੁਧਾਰ ਲੈਣੀਆਂ। ਪਰ ਹਾਂ, ਸੁਧਾਰ ਵੱਲ ਨੂੰ ਇੰਨੇ ਵੀ ਨਾ ਤੁਰ ਪਿਓ ਕਿ ਪੁਲ ਤੋਂ ਪਾਰ ਹੀ ਹੋ ਜਾਵੋ, ਠੀਕ ਹੈ। ਇੰਨਾ ਵੀ ਸੁਧਾਰ ਵੱਲ ਨੂੰ ਨਹੀਂ ਤੁਰ ਪੈਣਾ ਕਿ ਕਬੂਤਰ ਖਰਾਬ ਹੀ ਕਰ ਲਈਏ। ਜੇ ਤੁਹਾਨੂੰ ਲੱਗੇ ਤੁਹਾਡਾ ਕਬੂਤਰ ਠੰਡੇ ਹੋ ਗਏ ਆ, ਤੁਸੀਂ ਗਲਤੀ ਫੜ ਲਈ, ਹਾਂ ਵੀ ਠੰਡੇ ਹੋ ਗਏ ਕਬੂਤਰ, ਤੇ ਗਰਮ ਕਰਨੇ ਸ਼ੁਰੂ ਕਰ ਦਿੱਤੇ, ਮੁੜ ਕੇ ਕਬੂਤਰਾਂ ਨੇ ਚੰਗੀ ਉਡਾਰ ਦਿੱਤੀ, ਤਾਂ ਤੁਸੀਂ ਇਹ ਨਾ ਸੋਚਿਓ ਕਿ ਅਸੀਂ ਹੁਣ ਇਹਨਾਂ ਰੋਜ਼ ਗਰਮ ਹੀ ਕਰੀਏ, ਹੋਰ ਉਡਾਰ ਵਧਾਉਣ ਤੇ ਹੋਰ ਵਧਾਉਣ, ਅੱਗੇ ਜਾ ਕੇ ਫੇਰ ਫੁੱਲ ਸਟੋਪ ਲੱਗ ਜੂਗਾ, ਠੀਕ ਹੈ। ਬਸ ਮੇਨਟੇਨ ਜਿਹਾ ਰੱਖਣਾ ਕਬੂਤਰਾਂ ਨੂੰ ਤੇ ਘਰੇ ਕਬੂਤਰ ਵਧੀਆ ਸਾਂਭੋ ਮੇਰੇ ਵੀਰ ਭਰਾ, ਤੇ ਗੇਮ ਤੁਹਾਡੇ ਤੋਂ ਦੂਰ ਨਹੀਂ ਗੀ, ਠੀਕ ਹੈ। ਤੇ ਤੁਹਾਨੂੰ ਕਿਸੇ ਤੋਂ ਸਿੱਖਣ ਦੀ ਲੋੜ ਨਹੀਂ ਪੈਣੀ ਫਿਰ ਫੇਰ ਤੁਸੀਂ ਆਪਣੇ ਉਸਤਾਦ ਵਾਲੀ ਗੇਮ ਤੋਂ ਵੀ ਅੱਗੇ ਵਾਧਾ ਕਰ ਸਕਦੇ ਹੋ, ਠੀਕ ਹੈ। ਕਹਿੰਦੇ ਨਾ ਦਾੜ੍ਹੀ ਨਾਲੋਂ ਮੁੱਛਾਂ ਵੱਧ ਗਈਆਂ, ਉਸਤਾਦਾਂ ਨਾਲੋਂ ਚੇਲੇ। ਤੇ ਚੇਲੇ ਤੇ ਫਿਰ ਆਪ ਵਧਣੇ ਆ ਜਦੋਂ ਉਹਨਾਂ ਨੇ ਵਿੱਚੋਂ ਗਲਤੀਆਂ ਫੜਨੀਆਂ ਸ਼ੁਰੂ ਕਰ ਦਿੱਤੀਆਂ। ਉਹਨਾਂ ਦਾ ਆਪਣਾ ਦਿਮਾਗ ਆ, ਉਹ ਆਪਣੇ ਤਰੀਕੇ ਨਾਲ ਫਿਰ ਸੋਚਦੇ ਆ, ਉਹ ਅੱਗੇ ਵੱਧ ਸਕਦੇ ਆ, ਬਹੁਤ ਜ਼ਿਆਦਾ ਅੱਗੇ ਵੱਧ ਸਕਦੇ ਆ ਫਿਰ ਉਹ। ਹਾਂ, ਪਰ ਉਸਤਾਦ ਦੇ ਅੱਗੇ ਝੁੱਕ ਕੇ ਰਵੋ, ਜਿੰਨੀ ਮਰਜ਼ੀ ਤਰੱਕੀ ਕਰੋ, ਉਸਤਾਦ ਨੂੰ ਫਿਰ ਉਸਤਾਦ ਹੀ ਮੰਨੋ, ਠੀਕ ਹੈ ਨਾ? ਕਿਉਂਕਿ ਜਿੱਡੀ ਤੁਹਾਡੀ ਅੱਗੇ ਸੋਚ ਵੱਡੀ ਹੋਈ ਆ, ਉਹ ਤੁਹਾਡੇ ਉਸਤਾਦ ਨੇ ਇੱਥੇ ਤੱਕ ਲੈ ਕੇ ਆਉਂਦਾ ਤਾਂ ਕਰਕੇ ਵੱਡੀ ਹੋਈ ਆ। ਸਿਰਫ ਰਾਹ ਪਾਉਣਾ ਹੀ ਸਭ ਤੋਂ ਵੱਡੀ ਗੱਲ ਹੁੰਦੀ ਆ। ਜੇ ਤੁਹਾਨੂੰ ਰਾਹ ਪਾ ਦਿੱਤਾ ਤੇ ਅੱਗੇ ਤੁਸੀਂ ਜਿੰਨੇ ਮਰਜ਼ੀ ਰਾਹ ਬਣਾ ਲਵੋ, ਠੀਕ ਆ ਭਰਾਵੋ। ਇੱਕ ਟਾਹਣੀ ਤੋਂ ਜਿੰਨੀਆਂ ਮਰਜ਼ੀ ਤੁਸੀਂ ਟਾਹਣੀਆਂ ਅੱਗੋਂ ਫੈਲਾ ਲਓ ਆਪਣੀਆਂ, ਕੋਈ ਚੱਕਰ ਵਾਲੀ ਗੱਲ ਨਹੀਂ ਗੀ। ਪਰ ਦੌੜ ਲੱਗੀ ਪਈ ਅੱਜ ਕੱਲ੍ਹ ਅੱਜ ਹੀ ਸਿੱਖਣ ਦੀ, ਅੱਜ ਹੀ ਸਿੱਖਣ ਦੀ ਦੌੜ ਲੱਗੀ ਪਈ ਆ। ਤੇ ਅੱਜ ਹੀ ਜਿਹੜਾ ਸਿੱਖਣਾ ਆ, ਉਹ ਸਿਰਫ ਸਿੱਧਾ ਹੀ ਸਿੱਖਿਆ ਜਾ ਸਕਦਾ ਆ। ਜਿਹੜੇ ਵਿੱਚ ਡਿੰਗ ਵਲ ਆਉਣੇ ਨਾ, ਉਹ ਤੁਹਾਨੂੰ ਆਪ ਸਿੱਖਣੇ ਪੈਣੇ, ਸਮਾਂ ਗਾਲ ਕੇ ਸਿੱਖਣੇ ਪੈਣੇ ਆ, ਠੀਕ ਆ ਭਰਾਵੋ। ਨੈੱਟ ਤੋਂ ਜੇ ਤੁਸੀਂ ਗੇਮ ਸਿੱਖਦੇ ਵੀ ਪਏ ਨਾ, ਤੇ ਉਹ ਜੇ ਤੁਸੀਂ ਗੇਮ ਲਾਉਂਦੇ ਹੋ, 'ਚ ਤੁਹਾਡੇ ਕੋਲ ਗਲਤੀਆਂ ਮਲਤੀਆਂ ਹੁੰਦੀਆਂ, ਉਹਨਾਂ ਨੂੰ ਫੜੋ, ਸਾਡੇ ਕੋਲ ਕੀ ਗਲਤੀ ਹੋਈ ਆ, ਠੀਕ ਆ। ਜੇਕਰ ਕਿਸੇ ਬੰਦੇ ਨੇ ਨੈੱਟ 'ਤੇ ਥੋੜ੍ਹਾ ਬਹੁਤਾ ਗਲਤ ਵੀ ਦੱਸਿਆ ਤੇ ਬਾਕੀ ਸਹੀ ਦੱਸਿਆ ਆ, ਉਹ ਵੀ ਤੁਸੀਂ ਉਹਦੀ ਕੱਲ੍ਹ ਨੂੰ ਗਲਤੀ ਫੜ ਸਕਦੇ, ਨਹੀਂ ਯਾਰ ਇਹ ਚੀਜ਼ ਇੱਦਾਂ ਨਹੀਂ ਸੀ ਹੋਣੀ ਚਾਹੀਦੀ, ਇਹ ਇੱਦਾਂ ਹੋਣੀ ਚਾਹੀਦੀ ਸੀਗੀ। ਫੇਰ ਤੁਸੀਂ ਭਰਾਵੋ ਕਾਮਯਾਬ ਹੋ ਜਾਓਗੇ, ਠੀਕ ਹੈ।
ਤੇ ਜਿਹੜੀ ਵੀ ਤੁਸੀਂ ਗੇਮ ਵਰਤ ਕੇ ਦੇਖਣੀ ਆ, ਘਰੇ ਕੁਛ ਕਰਕੇ ਦੇਖਣਾ ਕਬੂਤਰਾਂ ਤੇ, ਇੱਕ ਦੋ ਕਬੂਤਰ ਤੇ ਹੀ ਕਰਕੇ ਦੇਖੋ, ਆਪਣਾ ਸੀਜ਼ਨ ਨਾ ਖਰਾਬ ਕਰ ਲਿਓ, ਸਾਰੇ ਕਬੂਤਰ ਇਕੱਠੇ ਨਾ ਖਰਾਬ ਕਰ ਲਿਓ, ਠੀਕ ਆ। ਤੇ ਫਿਰ ਬਾਅਦ ਵਿੱਚ ਵੀਰੋ ਸੀਜ਼ਨ 'ਚ ਕਬੂਤਰ ਦੁਬਾਰਾ ਸੈੱਟ ਕਰਨੇ ਬਹੁਤ ਔਖੇ ਹੋ ਜਾਂਦੇ ਆ, ਮੁਸ਼ਕਲ ਹੀ ਹੋ ਜਾਂਦਾ ਆ ਕੰਮ। ਇੱਕ ਪਾਸੇ ਬਿਲਕੁਲ ਤੰਦਰੁਸਤ ਉੱਡਣੇ ਆ, ਜੇ ਸੌ ਕਬੂਤਰ ਉੱਡਿਆ ਆ ਤੇ ਨੜਿਨਵੇਂ ਕਬੂਤਰ ਸਹੀ ਉੱਡਦੇ ਪਏ ਆ, ਤੁਹਾਡੇ ਨੂੰ ਵਿੱਚ ਥੋੜ੍ਹਾ ਜਿਹਾ ਫਾਲਟ ਆ ਤੇ ਉਹ ਤੁਹਾਡਾ ਕਬੂਤਰ ਨਹੀਂ ਜਿੱਤ ਸਕਦਾ, ਠੀਕ ਆ। ਤੇ ਦੱਸਿਓ ਗੱਲਾਂ ਕਿੱਦਾਂ ਲੱਗੀਆਂ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਲਿਓ ਆਪਣਾ ਚੈਨਲ। ਧੰਨਵਾਦ ਆ ਸਾਰੇ ਭਰਾਵਾਂ ਦਾ, ਸਤਿ ਸ਼੍ਰੀ ਅਕਾਲ ਜੀ।